ਦਿੱਤਾ,
ਤੁਹਾਡਾ ਵੀ ਕਹਿੰਦੇ।
ਮੇਰਾ ਵੀ ਕਹਿਤਾ ਸੀ। ਤੇ ਮੈਨੂੰ ਦੱਸੋ ਵੀ ਕਿਤੇ ਤੁਹਾਡੇ ਕੋਲੇ ਮੇਰਾ ਕੋਈ ਟਵੀਟ ਆਇਆ ਹੋਵੇ, ਕੋਈ ਪ੍ਰੈਸ ਰਿਲੀਜ਼ ਆਇਆ ਹੋਵੇ, ਕੋਈ ਮੈਂ ਹਾਲੇ ਕਿ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ ਉਹ ਮੈਂ ਕੰਡਕਟ ਕੀਤੀ ਸੀ, ਤੇ ਜਦੋਂ ਮੈਂ ਸਵੇਰੇ ਆਇਆ ਸੀ ਉਦੋਂ ਵੀ ਮੀਡੀਆ ਨੂੰ ਸੰਬੋਧਨ ਕੀਤਾ ਸੀ ਤੇ ਦੀ ਬਰੀਫਿੰਗ ਵੀ ਵਰਕਿੰਗ ਕਮੇਟੀ ਦੀ ਮੈਂ ਕੀਤੀ ਸੀ। ਤੇ ਇਹੋ ਜਿਹੇ ਝੂਠ ਦੀਆਂ ਪੰਡਾਂ ਬੈਠੀਆਂ ਉਹ ਮੇਰਾ ਵੀ ਨਾਂ ਲੈ ਕੇ ਕਹੀ ਜਾਂਦੇ ਵੀ ਡਾਕਟਰ ਦਲਜੀਤ ਸਿੰਘ ਚੀਮਾ ਦਾ ਵੀ ਅਸਤੀਫਾ ਆ ਗਿਆ। ਤੁਸੀਂ ਦੱਸੋ, ਸਾਰੇ ਤੁਸੀਂ ਜ਼ਿੰਮੇਵਾਰ ਜਰਨਲਿਸਟ ਹੋ, ਵੀ ਕਿਤੇ ਇੱਕ ਵੀ ਬੰਦਾ ਕੋਈ ਕਹਿ ਸਕਦਾ ਕਿ ਮੈਂ ਅਸਤੀਫਾ ਦਿੱਤਾ ਸੀ? ਜਦੋਂ 18 ਨਵੰਬਰ ਨੂੰ ਇੱਥੇ ਮੀਟਿੰਗ ਚੱਲ ਰਹੀ ਸੀ ਤੇ ਸਾਡੇ ਕੋਲ ਨੌਜਵਾਨ ਭਾਵੁਕ ਹੋ ਕੇ ਕੁਝ ਹੋਰਨਾਂ ਨੇ ਉਸ ਦਿਨ ਇਹ ਕਿਹਾ ਸੀ, ਆ ਕੇ ਮੀਟਿੰਗ ਦੇ ਵਿੱਚ ਲਿਖਤੀ ਤੌਰ ਤੇ ਵੀ ਦਿੱਤਾ ਸੀ ਕਿ ਜੇ ਪ੍ਰਧਾਨ ਜੀ ਦਾ ਅਸਤੀਫਾ ਪ੍ਰਵਾਨ ਕਰਨਾ ਤੇ ਸਾਡਾ ਵੀ ਕਰ। ਬੜਾ ਭਾਵੁਕ ਜਿਹਾ ਮਾਹੌਲ ਸੀ, ਇਸੇ ਕਰਕੇ ਅਸੀਂ ਉਧਰ ਫੈਸਲਾ ਵੀ ਨਹੀਂ ਲੈ ਸਕੇ ਸੀ। ਅਸੀਂ ਫਿਰ ਅੱਗੇ ਪਾਈ ਸੀ ਮੀਟਿੰਗ ਕਿ ਫੈਸਲਾ ਨਹੀਂ ਲਿਆ। ਤੇ ਉਸੇ ਮੀਟਿੰਗ ਦੇ ਵਿੱਚ ਭੁੰਦੜ ਸਾਹਿਬ ਨੇ ਉੱਠ ਕੇ ਸਾਰਿਆਂ ਨੂੰ ਅਪੀਲ ਵੀ ਕੀਤੀ ਸੀ ਵੀ ਕਿਸੇ ਵੀ ਪਾਰਟੀ ਦੇ ਬੰਦੇ ਨੇ ਅਸਤੀਫਾ ਨਹੀਂ ਦੇਣਾ, ਤੇ ਜਿੰਨੇ ਕਿਤੇ ਦਿੱਤਾ ਉਹ ਸਾਰਾ ਹੀ ਸਮੁੱਚੇ ਤੌਰ ਤੇ ਅਸੀਂ ਉਦੋਂ ਰੈਜੂਲੇਸ਼ਨ ਪਾ ਕੇ ਉਸੇ ਮੀਟਿੰਗ 'ਚ ਹੀ ਰੱਦ ਕਰ ਦਿੱਤੇ ਸੀ।
ਐਨ ਕੇ ਸ਼ਰਮਾ ਦਾ ਵੀ।
ਸਾਰੇ ਕੋਈ ਕਿਸੇ ਸਾਡੇ ਕੋਲ ਤਾਂ ਆਇਆ ਤਾਂ ਕਿਸੇ ਦਾ ਨਹੀਂ, ਹਾਲੇ ਤਾਂ ਅਨਾਉਂਸ ਹੀ ਹੋਏ ਸੀ, ਪਰ ਕਿਉਂਕਿ ਵਰਕਿੰਗ ਕਮੇਟੀ ਦੀ ਜਿਹੜੀ 18 ਨਵੰਬਰ ਦੀ ਮੀਟਿੰਗ ਸੀ ਉਹਦੇ ਸਾਡੇ ਜਿਹੜੀ ਕਾਰਵਾਈ ਰਜਿਸਟਰ ਦੇ ਵਿੱਚ ਉਸੇ ਦਿਨ ਹੀ ਲਿਖਤੀ ਤੌਰ ਤੇ ਵੀ ਸਾਰਿਆਂ ਦੇ ਰੱਦ ਕਰ ਦਿੱਤੇ ਗਏ ਵੀ ਕੋਈ ਕਿਸੇ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ ਜਾਏਗਾ, ਔਰ ਨਾਲ ਹੀ ਹਦਾਇਤ ਵੀ ਕੀਤੀ ਸੀ ਕਿ ਕੋਈ ਅਸਤੀਫਾ ਦੇਗਾ ਵੀ ਨਹੀਂ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਹੈਗਾ ਉਹਨਾਂ ਨੇ ਉੱਥੇ ਜਾਣ ਕਰਕੇ ਉਹਨਾਂ ਨੇ ਨਿਮਾਣੇ ਸਿੱਖ ਵਜੋਂ ਪੇਸ਼ ਹੋਣਾ, ਉਹਨਾਂ ਨੇ ਆਪਣੀ ਇੱਛਾ ਨਾਲ ਅਸਤੀਫਾ ਦਿੱਤਾ ਵੀ ਇਸ ਕਰਕੇ ਪਾਰਟੀ ਦਾ ਕੋਈ ਹੋਰ ਬੰਦਾ।
ਤੁਹਾਡੇ ਕਹਿਣ ਤੋਂ ਭਾਵ ਹੈ ਕਿ ਮਤਲਬ ਹੋਰ ਕਿਸੇ ਦਾ ਅਸਤੀਫਾ ਨਹੀਂ।
ਔਰ ਇਹ ਜਿਹੜੀਆਂ ਝੂਠ ਦੀਆਂ ਪੰਡਾਂ ਰੋਜ਼ ਬੈਠੀਆਂ, ਮੈਂ ਇਹਨਾਂ ਨੂੰ ਤੁਹਾਡੇ ਰਾਹੀਂ ਬੇਨਤੀ ਕਰਦਾ ਕਿ ਹੁਣ ਕੋਈ ਹੋਰ ਕੰਮ ਕਰ ਲੈਣ। ਪੰਜਾਬ ਦੇ ਬੜੇ ਵੱਡੇ ਇਸ਼ੂ ਨੇ, ਸਵੇਰੇ ਉੱਠ ਕੇ ਝੂਠ ਬੋਲਣ ਲੱਗ ਪੈਂਦੇ, ਨਾ ਮੂੰਹ ਧੋਂਦੇ ਨਾ ਕੋਈ ਹੱਥ ਧੋਂਦੇ, ਤੇ ਸਾਰਿਆਂ ਤੋਂ ਪਹਿਲਾਂ ਹੀ ਜਿਹੜਾ ਹੈਗਾ ਇਹ ਉੱਠ ਕੇ ਝੂਠ ਬੋਲਣ ਲੱਗ ਪੈਂਦੇ। ਵੀ ਇਹ ਇਹਨਾਂ ਨੂੰ ਲੋਕਾਂ ਨੂੰ ਕੋਈ ਹੋਰ ਕੰਮ ਲੱਭਣਾ ਚਾਹੀਦਾ, ਇਹ ਹੁਣ ਕੰਮ ਮੁੱਕ ਗਿਆ। ਤੇ ਇੱਕ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਜਿੰਨੇ ਵੀ ਪੰਥਕ ਦਰਦੀ ਹੈ, ਜਿੰਨੇ ਵੀ ਹਮਦਰਦ ਹੈ ਸ਼੍ਰੋਮਣੀ akali dal ਦੇ, ਉਹਨਾਂ ਸਾਰਿਆਂ ਨੂੰ ਹੁਣ ਤਗੜੇ ਹੋ ਕੇ ਸ਼੍ਰੋਮਣੀ akali dal ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਹਾਲਾਤ ਇਸ ਵੇਲੇ ਬਹੁਤ